ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਬਹੁਤ ਸਾਰੇ ਸਾਲ ਪਹਿਲਾਂ ਇੱਕ ਫਿਲਮ ਆਈ ਸੀ ਤੇ ਉਹਦੇ ਵਿੱਚ ਗਾਣਾ ਸੀ, ਸਾਥੀ ਮਨਵਾ ਦੁੱਖ ਕੀ ਚਿੰਤਾ ਕਿਉਂ ਸਤਾਤੀ ਹੈ, ਦੁੱਖ ਤੋਂ ਆਪਣਾ ਸਾਥੀ ਹੈ। ਤੇ ਦੁੱਖ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਉਦੋਂ ਯਾਦ ਆਉਂਦਾ ਦਰਦ। ਦਰਦ ਇਨਸਾਨ ਦਾ ਦੁਸ਼ਮਣ ਨਹੀਂ, ਦੋਸਤ ਹੈ। ਮੈਂ ਬਹੁਤ ਸਾਰੇ ਸੀਨੀਅਰ ਡਾਕਟਰਸ ਦੇ ਨਾਲ ਇੰਟਰਵਿਊਜ਼ ਕੀਤੀਆਂ ਨੇ, ਉਹਨਾਂ ਦੇ ਵਿੱਚੋਂ ਡਾਕਟਰ ਅਮਰ ਸਿੰਘ ਆਜ਼ਾਦ, ਡਾਕਟਰ ਅਵਧੇਸ਼ ਪਾਂਡੇ ਜਿਹੜੇ ਕਿ ਮਰਹੂਮ ਨੇ, ਉਹ ਅੱਜ ਸਾਡੇ ਨਾਲ ਨਹੀਂ ਹੈ। ਬੜਾ ਸਤਿਕਾਰ ਹੈ ਮੇਰੇ ਮਨ ਦੇ ਵਿੱਚ ਉਹਨਾਂ ਲਈ। ਉਹਨਾਂ ਨੇ ਜਦੋਂ ਵੀ ਉਹਨਾਂ ਨਾਲ ਗੱਲ ਹੁੰਦੀ ਸੀ ਤਾਂ ਉਹ ਕਹਿੰਦੇ ਸੀ, ਕੁਲਵੰਤ ਜੀ, ਦਰਦ ਸਾਡਾ ਸਾਥੀ ਹੈ, ਦਰਦ ਸਾਡਾ ਦੁਸ਼ਮਣ ਨਹੀਂ ਹੈ। ਦਰਦ ਇਹ ਸਾਨੂੰ ਦੱਸਦਾ ਹੈ ਕਿ ਸਾਡੇ ਸਰੀਰ ਦੇ ਇਸ ਹਿੱਸੇ ਦੇ ਵਿੱਚ ਸਮੱਸਿਆ ਹੈ, ਉਸ ਨੂੰ ਅਸੀਂ ਠੀਕ ਕਰਨਾ ਹੈ ਤੇ ਉਹ ਜਦੋਂ ਤੱਕ ਠੀਕ ਨਹੀਂ ਹੁੰਦੀ ਉਦੋਂ ਤੱਕ ਇਹ ਦਰਦ ਸਾਡਾ ਲਗਾਤਾਰ ਚੱਲਦਾ ਰਹਿੰਦਾ ਤਾਂ ਕਿ ਸਾਨੂੰ ਹੋਰ ਨੁਕਸਾਨ ਨਾ ਹੋ ਜਾਵੇ ਉਸ ਜਗ੍ਹਾ ਦੇ ਉੱਤੇ। ਤੇ ਇਹ ਜਦੋਂ ਮੈਂ ਹੌਲੀ ਹੌਲੀ ਖੁਦ ਆਪ ਰਿਸਰਚ ਕੀਤੀ ਤੇ ਉਦੋਂ ਮੈਨੂੰ ਇਹ ਚੀਜ਼ਾਂ ਸਮਝ ਆਈਆਂ। ਅੱਜ ਆਪਾਂ ਗੱਲ ਕਰਾਂਗੇ ਦਰਦ ਦੀ। ਦਰਦ ਸਾਨੂੰ ਕਿਉਂ ਹੁੰਦਾ, ਦਰਦ ਕਿੰਨੇ ਪ੍ਰਕਾਰ ਦਾ ਹੁੰਦਾ, ਦਰਦ ਕਿੱਥੇ ਕਿੱਥੇ ਹੁੰਦਾ, ਉਹਦੇ ਪਿੱਛੇ ਕੀ ਕਾਰਨ ਨੇ, ਕਾਮਨ ਦਰਦ ਕਿਹੜੇ ਕਿਹੜੇ ਹੈਗੇ ਨੇ, ਦਰਦਾਂ ਦੇ ਵਿੱਚ ਸਾਡੇ ਸਰੀਰ ਦੇ ਅੰਦਰ ਕਿਹੜੇ ਹਿੱਸੇ ਨੇ ਜਿਹੜੇ ਕਿ ਦਰਦ ਸਹਿਣਯੋਗ ਹੁੰਦਾ ਤੇ ਕਿਹੜੇ ਦੇ ਹਿੱਸਿਆਂ ਦੇ ਵਿੱਚ ਦਰਦ ਨਾ ਸਹਿਣਯੋਗ ਹੁੰਦਾ, ਕਿਹੜੇ ਦਰਦ ਨੇ ਜਿਨ੍ਹਾਂ ਨੂੰ ਅਸੀਂ ਘਰੇ ਹੀ ਠੀਕ ਕਰ ਸਕਦੇ ਹਾਂ ਤੇ ਕਿਹੜੇ ਦਰਦ ਨੇ ਜਿਹੜੇ ਦਵਾਈਆਂ ਨਾਲ ਵੀ ਠੀਕ ਹੋਣ ਤੋਂ ਜਿਹੜੀ ਆ ਉਹ ਇਨਕਾਰੀ ਹੋ ਜਾਂਦੇ ਨੇ। ਅੱਜ ਆਪਾਂ ਇਹ ਸਾਰੇ ਚਰਚਾ ਕਰਾਂਗੇ ਤੇ ਮੇਰੇ ਨਾਲ ਐਕਸਪਰਟ ਨੇ ਭਜਨ ਸਿੰਘ ਜੀ ਤੇ ਦਵਿੰਦਰ ਸਿੰਘ ਜੀ। ਆਪਾਂ ਇਹਨਾਂ ਨਾਲ ਗੱਲ ਕਰਕੇ ਇਹ ਜਾਣਾਂਗੇ ਕਿ ਦਰਦ ਦੇ ਪਿੱਛੇ ਦੇ ਅਸਲ ਦੇ ਕਾਰਨ ਜਿਹੜੇ ਉਹ ਕੀ ਨੇ ਤੇ ਦਰਦ ਦਾ ਦਰਦ ਕੀ ਹੈ। ਭਜਨ ਸਿੰਘ ਜੀ, ਤੁਹਾਡਾ NEWS ASIA PUNJABI ਤੇ ਬਹੁਤ ਬਹੁਤ ਸਵਾਗਤ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਤੇ ਮੇਰੀ ਟੀਮ ਵੱਲੋਂ, health care global electro homeopathy centre ਵੱਲੋਂ ਤੁਹਾਡਾ ਤੇ ਤੁਹਾਡੀ ਟੀਮ ਦਾ NEWS ASIA PUNJABI ਦਾ ਬਹੁਤ ਬਹੁਤ ਧੰਨਵਾਦ। Thank you.
ਸ਼ੁਕਰੀਆ ਜੀ। ਤੇ ਦਵਿੰਦਰ ਜੀ, ਤੁਹਾਡਾ ਵੀ NEWS ASIA PUNJABI ਤੇ ਬਹੁਤ ਬਹੁਤ ਸਵਾਗਤ।
ਤੁਹਾਡਾ ਵੀ ਸਰ ਬਹੁਤ ਬਹੁਤ ਸਵਾਗਤ ਹੈ ਜੀ। ਨਿਊਜ਼ ਏਸ਼ੀਆ ਕੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਤੇ ਕੁਲਵੰਤ ਜੀ ਤੁਹਾਡਾ ਇੱਥੇ ਪਹੁੰਚਣ ਤੇ, ਤੁਹਾਡੀ ਟੀਮ ਦਾ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਜੀ। ਧੰਨਵਾਦ।
ਸ਼ੁਕਰੀਆ ਜੀ। ਦਵਿੰਦਰ ਜੀ, ਆਪਾਂ ਗੱਲ ਕਰਦੇ ਹਾਂ ਦਰਦ ਦੀ। ਦਰਦ ਜਿਹੜਾ ਹੈ ਉਹ ਕਿੰਨੇ ਪ੍ਰਕਾਰ ਦਾ ਹੁੰਦਾ, ਦਰਦ ਕਿਉਂ ਹੁੰਦਾ, ਥੋੜ੍ਹਾ ਜਿਹਾ ਆਪਾਂ ਨੂੰ ਇਹ ਮਤਲਬ ਕਿ ਸਮਝਾਓ ਕਿ ਦਰਦ ਜਿਹੜਾ ਹੈ ਉਹ ਸਰੀਰ ਦੇ ਕਿਹੜੇ ਕਿਹੜੇ ਹਿੱਸਿਆਂ ਦੇ ਵਿੱਚ ਆਮ ਦਰਦ ਹੋਣ ਦੀ ਜਿਹੜੀ ਉਹ ਗੱਲ ਹੈ।
ਦਰਦ ਜੇ ਆਪਾਂ ਗੱਲ ਕਰੀਏ ਜੀ, ਦਰਦ ਕਾਫੀ ਪ੍ਰਕਾਰ ਦਾ, ਜਿਵੇਂ ਸਿਰ ਦਰਦ, ਪਿੱਠ ਦਰਦ, ਮਾਸਪੇਸ਼ੀਆਂ ਦਾ ਦਰਦ, ਤਣਾਅ ਤੋਂ, ਮਾਈਗ੍ਰੇਨ ਤੋਂ, ਇਹ ਦਰਦ ਕਾਫੀ ਦਰਦ ਹੁੰਦਾ ਜੀ ਆਪਣੀ ਬੋਡੀ ਵਿੱਚ। ਦਰਦ ਦਾ ਕਾਰਨ ਜਿਹੜਾ ਉਹ ਆਪਣੀ ਬੋਡੀ ਦੇ ਵਿੱਚੋਂ ਜਦੋਂ ਬਲੱਡ ਦਾ ਫਲੋ ਰੁਕ ਜਾਂਦਾ, ਉਹ ਉੱਥੋਂ ਦਰਦ ਆਪਣੇ ਪੈਦਾ ਹੁੰਦਾ। ਜੇ ਆਪਾਂ ਗੱਲ ਕਰੀਏ, ਜਿਵੇਂ ਹੁਣ ਆਪਾਂ ਇੱਥੇ ਚੁੰਡੀ ਦੱਬੀ, ਇੱਥੇ ਬਲੱਡ ਰੁਕ ਗਿਆ ਤੇ ਸਮਝ ਲਓ ਇੱਥੇ ਆਪਣਾ ਦਰਦ ਪੈਦਾ ਸ਼ੁਰੂ ਹੋ ਗਿਆ। ਦਰਦ ਇਸੇ ਤਰ੍ਹਾਂ ਸਿਰ ਦਰਦ, ਬੈਕ ਦਰਦ, ਦੰਦਾਂ ਦਾ ਦਰਦ, ਦਰਦ ਕਈ ਪ੍ਰਕਾਰ ਦਾ ਹੁੰਦਾ। ਕਈ ਪੁਰਾਣੇ ਦਰਦ ਹੁੰਦੇ ਆ, ਕਈ 3 ਮਹੀਨੇ ਪੁਰਾਣੇ ਦਰਦ ਹੁੰਦੇ, ਕਈ ਅਚਾਨਕ ਕੋਈ ਆਪਣੇ ਕੱਟ ਲੱਗ ਗਿਆ, ਉਹ ਦਰਦ ਸ਼ੁਰੂ ਹੋ ਗਿਆ। ਕਈ ਦਰਦ ਆਪਣੇ ਕੋਈ ਪੁਰਾਣੇ ਹੁੰਦੇ, ਕੋਈ ਸੱਟ ਵੱਜੀ ਆ, ਉਹ ਦਰਦ ਹੁੰਦੇ ਆ ਜੀ।
ਭਜਨ ਸਿੰਘ ਜੀ, ਦਰਦ ਹੋਣ ਦੇ ਜਿਹੜੇ ਮੁੱਖ ਕਾਰਨ ਜਿਹੜੇ ਨੇ ਉਹ ਕੀ ਕੀ ਸਮਝਦੇ ਹੈਗੇ ਜੀ?
ਮੈਂ ਤਾਂ ਇਹੀ ਸਮਝਦਾ ਸਰ, ਜਦੋਂ ਜ਼ਿਆਦਾ ਚੋਟ ਲੱਗ ਜਾਣੀ ਜਾਂ ਮਾਸਪੇਸ਼ੀਆਂ ਦਾ ਖਿਚਾਵ ਹੋ ਜਾਣਾ, ਹੱਡੀਆਂ ਨੂੰ ਸਮੱਸਿਆ ਆ ਜਾਣੀ, ਨਸਾਂ ਦਾ ਬਲੋਕ ਹੋ ਜਾਣਾ, ਨਸਾਂ ਰੁਕ ਜਾਣੀਆਂ, ਉੱਥੇ ਵੀ ਆਪਣੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਜੀ। ਮਤਲਬ ਕਈ ਪ੍ਰਕਾਰ ਦੇ ਤਣਾਅ, ਚਿੰਤਾ, ਆਵਾਸ, ਅਨਿੰਦਰਾ, ਥਕਾਨ, ਮਤਲਬ ਮਾਸਪੇਸ਼ੀਆਂ ਦਾ ਖਿਚਾਵ, ਮਾਸਪੇਸ਼ੀਆਂ ਦਾ ਜਕੜਨਾ, ਇਹ ਸਾਰਿਆਂ ਦੇ ਦਰਦ ਸਰੀਰ ਦੇ ਵਿੱਚ ਹੋਣਾ ਸ਼ੁਰੂ ਹੋ ਜਾਂਦਾ ਜੀ।
ਬਿਲਕੁਲ ਜੀ, ਹੱਡੀਆਂ ਦੇ ਵਿੱਚ ਵੀ ਜਦੋਂ ਪ੍ਰੋਬਲਮ ਆਉਂਦੀ ਹੈ ਤਾਂ ਉਦੋਂ ਵੀ ਦਰਦ ਹੁੰਦਾ। ਮਾਨਸਿਕ ਕਾਰਨ ਵੀ ਜਿਹੜੇ ਹੁੰਦੇ ਨੇ ਇਹਦੇ ਵਿੱਚ ਦਰਦ ਦੇ ਹੁੰਦੇ ਹੈਗੇ।
ਹਾਂਜੀ, ਬਿਲਕੁਲ ਜੀ। ਮਾਨਸਿਕ ਕਾਰਨ ਜਦੋਂ ਆਪਾਂ ਮਾਈਗ੍ਰੇਨ ਦੀ ਪ੍ਰੋਬਲਮ ਆ ਗਈ, ਉਹਦੇ ਨਾਲ ਸਿਰ ਦਰਦ ਹੋਣ ਲੱਗ ਪੈਂਦਾ। ਆਪਾਂ ਜੇ ਕਿਸੇ ਪੋਸਚਰ 'ਚ ਗਲਤ ਬੈਠੇ ਹਾਂ, ਜਿਵੇਂ ਆਪਾਂ ਥੱਲੇ ਧੌਣ ਕਰਕੇ ਬੈਠੇ, ਉਹ ਤੋਂ ਸਰਵਾਈਕਲ ਦਾ ਦਰਦ ਸ਼ੁਰੂ ਹੋ ਜਾਂਦਾ। ਇਸੇ ਤਰ੍ਹਾਂ ਕਈ ਪ੍ਰਕਾਰ ਦੇ, ਜਿਵੇਂ ਆਪਣੇ ਬੈਕ ਦਰਦ ਕਹਿ ਦਈਏ, ਬੈਕ ਦਰਦ ਹੋਣ ਲੱਗ ਪੈਂਦੀ, ਕਮਰ ਦਰਦ, ਕਮਰ ਦਰਦ ਹੀ ਆਪਣਾ ਗੋਡਿਆਂ 'ਚ ਦਰਦ, ਜਦੋਂ ਆਪਾਂ ਕਮਰ 'ਤੇ ਆਪਣਾ ਜ਼ੋਰ ਜ਼ਿਆਦਾ ਪੈਂਦਾ ਅਤੇ ਗੋਡਿਆਂ 'ਤੇ ਜ਼ੋਰ ਜ਼ਿਆਦਾ ਪੈਂਦਾ ਅਤੇ ਤੁਹਾਡਾ ਆਪਣਾ ਗੋਡਿਆਂ ਦਾ ਦਰਦ ਸ਼ੁਰੂ ਹੋ ਜਾਂਦਾ ਜੀ।
ਬਿਲਕੁਲ ਜੀ, ਦਰਸ਼ਕਾਂ ਦੀ ਜਾਣਕਾਰੀ ਦੱਸ ਦਈਏ ਕਿ ਜਿਹੜਾ ਕਮਰ ਦਾ ਦਰਦ ਹੈ ਉਹ ਜਿਹੜਾ ਹੈ ਉਹ ਲੰਬਰ ਸਪਾਈਨ ਦੇ ਵਿੱਚ ਜਦੋਂ ਪ੍ਰੋਬਲਮ ਆਉਂਦੀ ਹੈ ਤੇ ਉਦੋਂ ਜਿਹੜੀ ਹੈ ਉਹਦੇ 'ਚ ਕੁਸ਼ਨ ਜਿਹੜਾ ਉਹਦਾ ਹੱਡੀ ਦੇ ਵਿੱਚ ਜਿਹੜਾ ਵਟਿਬਰਾ ਹੁੰਦਾ, ਮਣਕਾ ਹੁੰਦਾ, ਉਹਦਾ ਕੁਸ਼ਨ ਜਦੋਂ ਬਾਹਰ ਆ ਜਾਂਦਾ ਤੇ ਉਦੋਂ ਵਿੱਚ ਫਿਰ ਜਿਹੜੀ ਨਾੜੀ ਹੁੰਦੀ ਹੈ ਜਿਹੜੀ ਪੈਰਾਂ ਵੱਲ ਨੂੰ ਜਾ ਰਹੀ ਹੁੰਦੀ ਹੈ, ਲੱਤਾਂ 'ਚ ਜਾ ਰਹੀਆਂ ਹੁੰਦੀਆਂ ਨੇ, ਉਹ ਦਬ ਜਾਂਦੀ ਹੈ ਤੇ ਉਹਦੇ ਕਰਕੇ ਸਾਨੂੰ ਜਿਹੜੀ ਉਹ ਲੱਤ ਦੇ ਵਿੱਚ ਜਾਣ ਵਾਲਾ pain, ਉਹਨੂੰ ਸ਼ਟਿਕਾ pain ਕਹਿੰਦੇ ਹੈਗੇ ਆ, ਉਹਦੇ ਕਰਕੇ ਉਹ pain ਹੋਣ ਲੱਗ ਜਾਂਦਾ। ਉਹਦੇ ਕਰਕੇ ਪੂਰੀ ਲੱਤ ਦੇ ਵਿੱਚ, ਪਿੱਠ ਦੇ ਵਿੱਚ, ਇਹ ਦੋਨਾਂ ਕਰਕੇ ਦਰਦ ਹੁੰਦਾ। ਇਹਦੀ ਗੱਲ ਦਵਿੰਦਰ ਸਿੰਘ ਜੀ ਕਰ ਰਹੇ ਨੇ। ਬਿਮਾਰੀਆਂ ਦੇ ਕਰਕੇ ਵੀ ਜਿਹੜਾ ਦਰਦ ਹੁੰਦਾ?
ਹਾਂਜੀ, ਜਿਵੇਂ ਹੁਣ ਸਰਵਾਈਕਲ ਦੀ ਗੱਲ ਕਰੀਏ, ਉਹਦਾ ਕਰਕੇ ਵੀ ਹੁੰਦਾ। ਜਿਵੇਂ ਹੁਣ ਕਈਆਂ ਦਾ ਲਿਵਰ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਉਹਦਾ ਵੀ ਦਰਦ ਹੁੰਦਾ ਜੀ, ਹੈ ਨਾ। ਕਿਡਨੀ ਦਰਦ ਹੁੰਦੀ ਹੈ, ਕਿਡਨੀ 'ਚ ਜਿਵੇਂ ਆਪਾਂ ਗੱਲ ਕੀਤੀ ਸੀਗੀ ਸਟੋਨ ਆ ਗਈ, ਪਿੱਤੇ ਦੀ ਸਟੋਨ ਆ ਗਈ, ਹੈ ਨਾ, ਉਹਦਾ ਕਰਕੇ ਵੀ ਕਈ ਸਰੀਰ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਜੀ। ਮਤਲਬ ਕਾਫੀ ਜਿਹੜੀਆਂ ਇਕੱਲੇ ਬਿਮਾਰੀਆਂ ਕਰਕੇ ਵੀ, ਬੀਪੀ ਦਾ, ਜਿਵੇਂ ਹਾਰਟ ਦਾ ਦਰਦ ਹੋ ਗਿਆ, ਹੈ ਨਾ, ਇਹ ਵੀ ਦਰਦ ਹੁੰਦਾ। ਜਿਵੇਂ ਹਾਰਟ ਦਾ ਇੱਕੋ ਦਮ ਬਲੋਕ ਹੋ ਜਾਣਾ ਜਾਂ ਬੀਪੀ ਵੱਧ ਜਾਣਾ, ਬੀਪੀ ਕਰਕੇ ਸਿਰ ਦਰਦ ਹੋਣ ਲੱਗ ਜਾਂਦਾ ਜੀ, ਜਾਂ ਬੀਪੀ ਘੱਟ ਜਾਣਾ ਕਈਆਂ ਦਾ, ਉਸ ਕਰਕੇ ਵੀ ਸਮੱਸਿਆ ਆ ਜਾਂਦੀ ਆ। ਕਈ ਡਿਪਰੈਸ਼ਨ 'ਚ ਚਲੇ ਜਾਂਦੇ ਆ, ਉਸ ਕਰਕੇ ਵੀ ਸਮੱਸਿਆ ਆ ਜਾਂਦੀ ਹੈ ਜੀ।
ਬਿਲਕੁਲ ਜੀ, ਸੱਟ ਲੱਗਣ ਦਾ ਜਿਹੜਾ ਦਰਦ ਹੈਗਾ ਉਹ ਸਭ ਤੋਂ ਜ਼ਿਆਦਾ ਖਤਰਨਾਕ ਜਿਹੜਾ ਇਹ ਮੰਨਿਆ ਜਾਂਦਾ। ਚੋਟ ਸੱਟ, ਇਹ ਕਿਵੇਂ ਸੱਟ ਜਦੋਂ ਲੱਗਦੀ ਹੈ ਤੇ ਫਿਰ ਸਾਨੂੰ ਦਰਦ ਕਿਉਂ ਹੁੰਦਾ? ਕੀ ਤੁਸੀਂ ਸਮਝਦੇ ਹੋ ਕਿ ਸੱਟ ਲੱਗਣ ਦੇ ਪਿੱਛੇ ਕੀ ਸਰੀਰ ਦੇ ਵਿੱਚ ਇਹੋ ਜਿਹੀ ਕਿਹੜੀ ਪ੍ਰਕਿਰਿਆ ਹੋਈ ਜਿਹੜੀ ਦਰਦ ਹੋਣ ਲੱਗ ਗਿਆ ਸਰੀਰ ਨੂੰ?
ਇੱਦਾਂ ਨਾ ਜੀ, ਆਪਣਾ ਜਿਹੜਾ ਬਲੱਡ ਹੈ ਉਹ ਵਹਿਣਾ ਸ਼ੁਰੂ ਕਰ ਦਿੰਦਾ। ਬਲੱਡ ਜਦੋਂ ਆਪਣੇ ਸਰੀਰ 'ਚੋਂ, ਮੰਨ ਲਓ ਇੱਕ ਸਰੀਰ ਦਾ ਜਿਵੇਂ ਕਹਿ ਦਈਏ, ਬਲੱਡ ਜਦੋਂ ਸਰੀਰ 'ਚੋਂ ਬਾਹਰ ਨਿਕਲਣ ਲੱਗ ਪਊਗਾ ਤਾਂ ਦਰਦ ਸ਼ੁਰੂ ਹੋ ਜਾਂਦਾ ਜੀ। ਉਹ ਜਦੋਂ ਬਲੱਡ ਜਿਵੇਂ ਜਿਵੇਂ ਵਗੀ ਜਾਊਗਾ, ਉਵੇਂ ਆਪਣਾ ਦਰਦ ਸ਼ੁਰੂ ਹੋ ਜਾਂਦਾ ਜੀ।
ਉਹਦੇ 'ਚ ਉਹਦਾ ਸੈੱਲਾਂ ਨਾਲ ਕੀ ਸੰਬੰਧ ਹੈ ਜੀ? ਸੈੱਲ ਵੀ ਮਰਨ ਲੱਗ ਜਾਂਦੇ ਜਦੋਂ?
ਹਾਂਜੀ, ਸੈੱਲ ਡੈੱਡ ਹੋਣ ਲੱਗ ਪੈਂਦੇ। ਜਿੱਥੇ ਸੈੱਲ ਡੈੱਡ ਹੋਊਗਾ ਜੀ, ਜਿੱਥੇ ਚੀਜ਼ ਕੋਈ ਡੈੱਡ ਹੋ ਗਈ ਆ, ਤਾਂ ਜਦੋਂ ਡੈੱਡ ਹੋ ਜੂਗੀ ਤਾਂ ਉਹ ਚੀਕੂਗਾ ਅਤੇ ਚਲਾਊਗੇ ਤਾਂ ਸਹੀ। ਜੇ ਉਹ ਚਲਾ ਰਹੀ ਹੈ ਤਾਂ ਸਮਝ ਲਓ ਤੁਹਾਡੀ ਬੋਡੀ ਦੇ ਵਿੱਚ ਦਰਦ ਸ਼ੁਰੂ ਹੋ ਰਿਹਾ ਜੀ।
ਯਾਨੀ ਕਿ ਦਿਮਾਗ ਨੂੰ ਮੈਸੇਜ ਜਾ ਰਹੇ ਨੇ ਕਿ ਸਾਡੀ ਮੌਤ ਹੋ ਰਹੀ ਆ, ਅਸੀਂ ਮਰ ਰਹੇ ਹਾਂ, ਸਾਨੂੰ ਬਚਾਓ। ਤੇ ਉਹ ਦਿਮਾਗ ਨੂੰ ਜਿਹੜੇ ਮੈਸੇਜ ਨੇ, ਉਹ ਇੱਕ ਕਿਸਮ ਦਾ ਇਲੈਕਟ੍ਰੋਨਿਕ ਮੈਸੇਜ ਜਿਹਨੂੰ ਕਹਿੰਦੇ ਆ ਉਹਨੂੰ, ਨਿਊਰੋਨਸ ਦੇ ਨਾਲ ਜਿਹੜੇ ਉਹ ਮੈਸੇਜ ਜਿਹੜੇ ਦਿਮਾਗ ਨੂੰ ਜਾਂਦੇ ਨੇ ਤੇ ਉਹ ਫਿਰ ਅੱਗੇ ਜਾ ਕੇ pain ਕਰਦੇ ਨੇ। pain ਦਾ ਜਿਹੜਾ ਉਹ ਇੱਕ ਸੰਕੇਤ ਆਉਂਦਾ ਤੇ ਉੱਥੇ ਜਿਹੜੇ ਵਾਈਟ ਬਲੱਡ ਸੈੱਲ ਦੀ ਫੌਜ ਪਹੁੰਚਦੀ ਹੈ ਤਾਂ ਕਿ ਉਸ ਨੂੰ ਰਿਪੇਅਰ ਕੀਤਾ ਜਾਵੇ ਤੇ ਕਲੌਟਿੰਗ ਹੁੰਦੀ ਹੈ, ਖੂਨ ਬੰਦ ਹੁੰਦਾ ਜੀ। ਕਲੌਟਿੰਗ ਟਾਈਮ ਜਿਹੜਾ ਹੁੰਦਾ, ਬਲੀਡਿੰਗ ਟਾਈਮ ਤੇ ਕਲੌਟਿੰਗ ਟਾਈਮ ਤੁਹਾਨੂੰ ਜਦੋਂ ਡਾਕਟਰ ਟੈਸਟ ਕਰਾਉਣ ਲਈ ਵੀ ਭੇਜਦੇ ਹੈਗੇ। ਭਜਨ ਸਿੰਘ ਜੀ, ਨਸਾਂ ਦੇ ਵਿੱਚ ਜਿਹੜਾ ਦਰਦ ਹੁੰਦਾ, ਉਹ ਉਹਦੇ ਪਿੱਛੇ ਦੇ ਕਾਰਨ ਕੀ ਹੁੰਦੇ ਨੇ? ਜਦੋਂ ਬਹੁਤ ਸਾਰੇ ਲੋਕਾਂ ਨੂੰ ਨਿਊਰੋਪੈਥੀ ਦੀ ਪ੍ਰੋਬਲਮ ਹੁੰਦੀ ਹੈ, ਨਿਊਰੋਪੈਥੀ ਦੇ ਵਿੱਚ ਨਸਾਂ ਦੀ ਜਿਹੜੀ ਉਹਦੇ ਕਰਕੇ ਜਿਹੜੀ ਪ੍ਰੋਬਲਮ ਆਉਣ ਲੱਗ ਜਾਂਦੀ ਹੈਗੀ ਹੈ। ਇਹਦੇ 'ਚ ਨਸਾਂ ਜਿਹੜੀਆਂ ਨੇ ਕਿੱਦਾਂ ਪ੍ਰਤੀਕਿਰਿਆ ਵਿਅਕਤ ਕਰਦੀਆਂ ਨੇ, ਕਿੱਦਾਂ ਆਪਣਾ ਉਹ ਉਹਦੇ ਰਿਐਕਟ ਕਰਦੀਆਂ ਨੇ, ਜਿਹਦੇ ਕਰਕੇ pain ਹੁੰਦੀ ਹੈ?
ਨਸਾਂ ਦੇ ਵਿੱਚ ਜਦੋਂ ਸਰ ਖੂਨ ਦਾ ਫਲੋ ਘੱਟ ਜਾਂਦਾ ਜਾਂ ਖੂਨ ਦਾ ਮਤਲਬ ਇੱਕ ਜਗ੍ਹਾ 'ਤੇ ਰੁਕ ਜਾਂਦਾ, ਚੋਟ ਲੱਗ ਜਾਂਦੀ ਆ, ਹੈ ਨਾ, ਦਰਦ ਤਾਂ ਹੋਊਗੀ ਹੋਊਗੀ ਜੀ, ਹੈ ਨਾ। ਮਾਨਸਿਕਤਾ ਮਤਲਬ ਖਿਚਾਅ ਹੋਣਾ ਸ਼ੁਰੂ ਹੋ ਜਾਂਦਾ, ਹੈ ਨਾ, ਨਸਾਂ ਦਾ ਦਬਾਅ ਹੋ ਜਾਣਾ, ਚੋਟ ਲੱਗਣਾ, ਕਾਫੀ ਜਿਹੜੇ ਇਸ ਪ੍ਰਕਾਰ ਦਾ ਦਰਦ ਵੀ ਹੋਣਾ ਸ਼ੁਰੂ ਹੋ ਜਾਂਦੇ ਆ। ਦਰਦ ਦਾ ਸੰਕੇਤ ਚੋਟ ਲੱਗਣੇ ਤੋਂ ਬਾਅਦ ਜਦੋਂ ਮਾਨਸਿਕਤਾ ਤੱਕ ਮੈਸੇਜ ਨਹੀਂ ਪਾਸ ਹੁੰਦਾ ਜਾਂ ਮੈਸੇਜ ਜ਼ਿਆਦਾ ਪਾਸ ਹੁੰਦਾ ਵੀ ਬਹੁਤ ਜ਼ਿਆਦਾ ਦਰਦ ਹੋ ਰਿਹਾ, ਪੈਰ ਦੀ ਤਲੀ 'ਤੇ ਦਰਦ ਹੋ ਰਿਹਾ, ਤਾਂ ਮੈਸੇਜ ਪਾਸ ਹੁੰਦਾ ਵੀ ਜਲਦੀ ਜਲਦੀ ਮੈਨੂੰ ਠੀਕ ਕਰੋ, ਵੀ ਮੇਰਾ ਸੈੱਲ ਡੈਮੇਜ ਹੋ ਰਹੇ ਨੇ ਜਾਂ ਮਤਲਬ ਖੂਨ ਬਹੁਤ ਜ਼ਿਆਦਾ ਵਗ ਰਿਹਾ, ਹੈ ਨਾ, ਇਸ ਚੀਜ਼ ਦਾ ਬਹੁਤ ਜ਼ਿਆਦਾ ਦਰਦ ਹੋ ਰਿਹਾ ਜੀ ਉੱਥੇ।
ਬਿਲਕੁਲ ਜੀ, ਇਹ ਆਪਣਾ ਇਹਦੇ ਵਿੱਚ ਇੱਦਾਂ ਹੁੰਦਾ ਜੀ ਕਿ ਜਦੋਂ ਆਪਾਂ ਕਿਸੇ ਤਰੀਕੇ ਦੇ ਨਾਲ ਨਸਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਬਲੀਡਿੰਗ ਹੋ ਰਹੀ ਹੈ, ਤਾਂ ਉਹ ਹਾਰਮੋਨਸ ਜਿਹੜੇ ਹੈਗੇ ਨੇ ਉਹਦੇ ਵਿੱਚ ਇਹ ਦੱਸਦੇ ਨੇ ਕਿ ਬਾਡੀ ਦੇ ਅੰਦਰ ਕਿਤੇ ਨਾ ਕਿਤੇ ਪ੍ਰੋਬਲਮ ਆਈ ਹੈ, ਖੂਨ ਵਿੱਚੋਂ ਨਿਕਲ ਰਿਹਾ, ਤੇ ਜੇ ਖੂਨ ਨਾ ਰੁਕਿਆ ਤਾਂ ਫਿਰ ਸਾਡੇ ਸਰੀਰ ਦੇ ਅੰਦਰ ਦੀ ਜਿਹੜੀ ਆ ਉਹ ਸੈੱਲ ਤੇ ਹੋਰ ਚੀਜ਼ਾਂ ਜਿਹੜੀਆਂ ਉਹ ਡੈੱਡ ਹੋਣ ਲੱਗ ਜਾਣਗੀਆਂ। ਇਸ ਕਰਕੇ ਜਿਹੜਾ ਉਹ ਇੱਕ ਮੈਸੇਜ ਭੇਜਦੀਆਂ ਨੇ ਜਿਹੜਾ ਕਿ ਦਰਦ ਦੇ ਰੂਪ ਦੇ ਵਿੱਚ ਅੱਗੇ ਜਾ ਕੇ ਕਨਵਰਟ ਹੋ ਜਾਂਦਾ ਹੈਗਾ। ਅੱਗੇ ਗੱਲ ਕਰਾਂਗੇ ਜੀ, ਦਰਦ ਕਿੰਨੇ ਤਰ੍ਹਾਂ ਦਾ ਹੁੰਦਾ ਜੀ?
ਦਰਦ ਜੀ 10 ਪ੍ਰਕਾਰ ਦਾ ਦਰਦ ਹੁੰਦਾ ਜੀ। ਜਿਵੇਂ ਆਪਾਂ ਕਹਿ ਦਈਏ ਵੀ ਤਿੱਖਾ ਦਰਦ ਕਹਿ ਦਈਏ, ਤਿੱਖਾ ਦਰਦ ਹੋ ਗਿਆ ਆਪਣਾ, ਪੁਰਾਣਾ ਦਰਦ ਜਿਵੇਂ ਕਹਿ ਦਈਏ, ਪੁਰਾਣਾ ਦਰਦ, ਨਿਊਰੋਪੈਥੀ ਦਾ ਦਰਦ, ਨਸਾਂ ਦੱਬ ਜਾਣੀਆਂ ਉਹਦਾ ਦਰਦ, ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ, ਦੰਦਾਂ ਦਾ ਦਰਦ, ਸਿਰ ਦਰਦ, ਬੈਕ ਦਰਦ, ਕਾਫੀ ਦਰਦ, ਯਾਨੀ ਕਿ 10 ਤਰ੍ਹਾਂ ਦੇ ਦਰਦ ਜਿਹੜੇ ਹੁੰਦੇ ਆ ਆਪਣੀ ਬਾਡੀ ਦੇ ਵਿੱਚ ਹੁੰਦੇ ਆ।
ਤਿੱਖਾ ਦਰਦ।
ਹਾਂਜੀ।
ਤੇ ਇਹਨਾਂ ਦੇ ਵਿੱਚੋਂ ਆਮ ਦਰਦ ਜਿਹੜਾ ਜੀ ਉਹ ਆਪਣਾ ਤੁਸੀਂ ਭਜਨ ਸਿੰਘ ਜੀ, ਕਿਸ ਤਰ੍ਹਾਂ ਜਿਹੜਾ ਆਮ ਦਰਦ ਜਿਹੜਾ ਉਹ ਕਿਹੜਾ ਦਰਦ ਤੁਸੀਂ ਮੰਨਦੇ ਹੋ?
ਅਸੀਂ ਸਰ ਜ਼ਿਆਦਾ ਤਾਂ ਜਿਵੇਂ ਹੁਣ ਜਿਵੇਂ ਆਪਾਂ ਜਿਵੇਂ ਪਹਿਲਾਂ ਗੱਲ ਕਰਦੇ ਵੀ ਸਰਵਾਈਕਲ ਦੀ, ਹੈ ਨਾ, ਸਰਵਾਈਕਲ ਦਾ ਦਰਦ ਇੱਦਾਂ ਬੈਠਣ ਦੇ ਨਾਲ ਮਤਲਬ ਆਪਾਂ ਸਰਵਾਈਕਲ ਦਾ ਦਰਦ ਸ਼ੁਰੂ ਹੋ ਜਾਂਦਾ। ਉਹ ਆਪਣਾ C1 ਤੋਂ ਲੈ ਕੇ C7 ਤੱਕ ਆਪਣੇ ਜਿਹੜੇ ਮਣਕੇ ਹੁੰਦੇ ਆ, ਹੈ ਨਾ, ਉਹ ਆਪਸ ਦੇ ਵਿੱਚ ਜਦੋਂ ਖਿਚਾਅ ਪੈਂਦਾ ਉਹਨਾਂ ਦੇ ਉੱਤੇ, ਸਵੈਲਿੰਗ ਆ ਜਾਂਦੀ ਆ, ਜਕੜਨ ਆ ਜਾਂਦੀ ਆ, ਡਿਸਕ ਬਾਹਰ ਆ ਜਾਂਦੀ ਆ, ਇੱਥੇ ਸਵੈਲਿੰਗ ਵੀ ਹੋ ਜਾਂਦੀ ਬਹੁਤ ਜ਼ਿਆਦਾ ਕਈਆਂ ਦੇ, ਹੈ ਨਾ।
ਡਿਸਕ ਬਾਹਰ ਆ ਜਾਂਦੀ ਆ।
ਅਤੇ ਉਹਦੇ ਨਾਲ ਫਿਰ ਆਪਣੇ 'ਚ ਦਿਮਾਗ ਨੂੰ ਕਹਿ ਦਿੰਦੇ ਆ ਖਿੱਚ ਪੈ ਰਹੀ ਆ, ਹੈ ਨਾ, ਖਿਚਾਵ ਹੋ ਰਿਹਾ, ਕਈਆਂ ਨੂੰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਆ, ਉਹ ਮਤਲਬ ਉਸ ਟਾਈਮ 'ਤੇ ਵੀ ਉਹ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੁੰਦਾ।
ਤੇ ਕਈਆਂ ਕਈਆਂ ਦੇ ਜਿਹੜੀ ਆ ਉਹ ਸ਼ੋਲਡਰ ਪਲੇਟ ਦੇ ਨੀਚੇ ਜਿਹੜੀ ਉਹ ਬਹੁਤ ਤਿੱਖਾ ਦਰਦ ਹੋ ਰਿਹਾ ਹੁੰਦਾ।
ਹਾਂਜੀ, ਉਸ ਜਗ੍ਹਾ 'ਤੇ ਵੀ ਬਹੁਤ ਜ਼ਿਆਦਾ ਤਿੱਖਾ ਦਰਦ ਹੋ ਰਿਹਾ ਹੁੰਦਾ। ਇਹ ਦੂਸਰੇ ਨੰਬਰ 'ਤੇ ਆਪਾਂ ਗੱਲ ਕਰੀਏ ਪਿੱਠ ਦਰਦ, ਜਿਹਨੂੰ ਡਿਸਕ ਦਾ ਹਿੱਲਣਾ ਕਹਿ ਦਿੰਦੇ ਆ। ਆਮ ਤੌਰ 'ਤੇ ਆਪਾਂ ਜਿੰਨੇ ਵੀ patient ਆਉਂਦੇ ਆ ਆਪਣੇ ਕੋਲੇ, ਕਿ ਉਹ ਡਿਸਕ ਨੂੰ ਹਿੱਲਣਾ ਕਹਿੰਦੇ ਵੀ ਮੇਰੇ ਡਿਸਕ ਹਿੱਲ ਗਈ, ਵੀ ਮਣਕੇ ਇੱਕ ਜਗ੍ਹਾ ਤੋਂ ਹਿੱਲ ਕੇ ਦੂਸਰੀ ਜਗ੍ਹਾ ਚਲੇ ਗਏ ਨੇ, ਹੈ ਨਾ। ਇਹ ਚੀਜ਼ ਸਾਹਮਣੇ ਆਉਂਦੀ ਆਪਣੇ। ਉਹ L1 ਤੋਂ ਲੈ ਕੇ L5 ਤੱਕ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਉਹ ਪ੍ਰੋਬਲਮ ਆਉਂਦੀ ਆ ਸਰ।
ਬਿਲਕੁਲ ਜੀ, ਲੰਬਰ ਸਪਾਈਨ ਕਹਿੰਦੇ ਆ।
ਹਾਂ, ਲੰਬਰ ਸਪਾਈਨ ਉਹਨੂੰ ਬੋਲਦੇ ਹਾਂ ਆਪਾਂ। ਅਤੇ ਉਹਦੇ ਵਿੱਚ ਜਦੋਂ ਪ੍ਰੋਬਲਮ ਆਉਂਦੀ ਆ, ਫਿਰ ਉਹ ਡਿਸਕ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਹਿੱਲ ਜਾਂਦੀ ਆ। ਫਿਰ ਕਈਆਂ ਦੇ ਸਰ ਦਰਦ, ਪਿੱਠ ਦਰਦ ਤੋਂ ਲੈ ਕੇ ਜੇ ਉਹਦਾ ਆਪਾਂ ਇਲਾਜ ਨਾ ਕਰਵਾਇਆ, ਲੰਮੇ ਸਮੇਂ ਤੱਕ ਆਪਾਂ ਉਹਦਾ ਇਲਾਜ ਨਹੀਂ ਕਰਵਾਉਂਦੇ, ਤਾਂ ਫਿਰ ਉਹੀ ਦਰਦ ਆਪਣੇ ਗੋਡਿਆਂ ਦੇ ਵਿੱਚ ਚਲਿਆ ਜਾਂਦਾ। ਉਹ ਕਿਉਂ ਚਲਿਆ ਜਾਂਦਾ? ਕਿਉਂਕਿ ਬਲੱਡ ਦਾ ਸਰਕੂਲੇਸ਼ਨ ਘੱਟ ਗਿਆ ਬਾਡੀ ਦੇ ਵਿੱਚ, ਬਲੱਡ ਫਲੋ ਨਹੀਂ ਕਰ ਰਿਹਾ ਬਾਡੀ ਦੇ ਵਿੱਚ, ਉੱਥੇ ਤੱਕ ਪਹੁੰਚ ਨਹੀਂ ਰਿਹਾ ਗਾ, ਇਸ ਕਰਕੇ ਉਹ ਰੁਕ ਜਾਂਦਾ। ਜਦੋਂ ਗੋਡਿਆਂ ਜਾ ਕੇ ਰੁਕ ਜਾਂਦਾ ਦਰਦ ਸਰ, ਬਲੱਡ ਰੁਕ ਜਾਂਦਾ, ਉਸ ਤੋਂ ਬਾਅਦ ਫਿਰ ਉੱਥੇ ਵੀ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ।
ਬਿਲਕੁਲ ਜੀ, ਦਿਮਾਗ ਦੇ ਵਿੱਚੋਂ 12 ਨਾੜਾਂ ਨਿਕਲਦੀਆਂ ਨੇ, ਕ੍ਰੇਨੀਅਲ ਨਰਵਸ ਕਹਿੰਦੇ ਹੈਗੇ ਆ ਉਹਨਾਂ ਨੂੰ, ਤੇ ਉਹਦੇ ਵਿੱਚੋਂ ਤਿੰਨ ਨਾੜਾਂ ਹੁੰਦੀਆਂ ਨੇ, ਈੜਾ, ਪਿੰਗਲਾ ਤੇ ਸੁਸ਼ੁਮਨਾ। ਇਹ ਤਿੰਨ ਨਾੜਾਂ, ਤਿੰਨੋਂ ਦੀਆਂ ਤਿੰਨੋਂ ਨਾੜਾਂ ਜਿਹੜੀਆਂ ਨੇ ਰੀੜ੍ਹ ਦੀ ਹੱਡੀ ਦੇ ਵਿੱਚੋਂ ਦੀ ਨਿਕਲ ਕੇ ਆਉਂਦੀਆਂ ਨੇ, ਜਿਸ ਤਰ੍ਹਾਂ ਇੱਕ ਪਰੋਈਆਂ ਪਈਆਂ ਹੁੰਦੀਆਂ ਨੇ। ਤੇ ਇਹ ਈੜਾ, ਪਿੰਗਲਾ ਤੇ ਸੁਸ਼ੁਮਨਾ ਨਾੜੀ ਜਿਹੜੀ ਹੈਗੀ ਹੈ, ਇਹ ਇੱਕ ਜਦੋਂ ਕਿਤੇ ਡਿਸਕ ਦੀ ਪ੍ਰੋਬਲਮ ਆਉਂਦੀ ਹੈ ਤੇ ਇਹਨਾਂ ਦੀਆਂ ਜਿਹੜੀਆਂ ਅੱਗੇ ਬ੍ਰਾਂਚਿਸ ਹੁੰਦੀਆਂ ਨੇ, ਉਹ ਜਦੋਂ ਅੱਗੇ ਦਬ ਜਾਂਦੀਆਂ ਨੇ ਡਿਸਕ ਦੇ ਨੀਚੇ ਆ ਕੇ, ਤੇ ਉਹਦੇ ਕਰਕੇ ਕਾਫੀ ਜ਼ਿਆਦਾ ਸਮੱਸਿਆ ਆਉਂਦੀ ਹੈਗੀ ਆ। ਪਿੱਠ ਦਰਦ ਤੋਂ ਬਾਅਦ ਆਪਾਂ ਆਈਏ ਜੀ ਗਰਦਨ ਦਰਦ ਤੇ ਜੋੜਾਂ ਦੇ ਦਰਦ, ਫਿਰ ਜਿਹੜੇ ਨੇ ਉਹ ਵੀ ਇਹਦੇ 'ਚ ਕਾਮਨ ਆਏ ਨੇ।
ਹਾਂਜੀ, ਜੋੜਾਂ ਦੇ ਦਰਦ ਵੀ ਇਹ 'ਚ ਕਾਮਨ ਹੈ ਜੀ। ਉਹਦੇ 'ਚ ਜੇ ਆਪਾਂ ਮੇਨ ਮੈਂ ਕਾਰਨ ਸਮਝਦਾ ਵੀ ਜਿਹੜਾ ਅੱਜ ਆਪਾਂ RO water ਪੀ ਰਹੇ ਹਾਂ ਜੀ, ਉਹ ਵੀ ਉਹਦੇ 'ਚ ਮੇਨ ਰੋਲ ਪੈਦਾ ਕਰ ਰਿਹਾ, ਕਿਉਂਕਿ ਬੋਡੀ ਆਪਣੀ ਨੂੰ ਪਾਣੀ ਚਾਹੀਦਾ। 70% ਬੋਡੀ ਆਪਣੀ ਪਾਣੀ 'ਤੇ ਵਰਕ ਕਰਦੀ। ਜੇ ਆਪਾਂ ਪਾਣੀ ਡੈੱਡ ਦੇ ਰਹੇ ਹਾਂ ਸਰੀਰ ਨੂੰ, ਤੇ ਉਹ ਦਰਦ ਤਾਂ ਆਪਣਾ ਪੈਦਾ ਹੋਊਗਾ ਹੀ ਹੋਊਗਾ ਜੀ ਉਸ ਚੀਜ਼ 'ਤੇ ਜੀ। ਉਹਦੀ ਜੇ ਘਾਟ ਆਊਗੀ ਆਪਣੀ ਬੋਡੀ ਦੇ ਵਿੱਚ, ਤੇ ਉਹ ਦਰਦ ਤਾਂ ਆਪਣਾ ਪੈਦਾ ਹੋਊਗਾ ਹੀ ਹੋਊਗਾ ਜੀ।
ਬਿਲਕੁਲ ਜੀ, ਕਹਿੰਦੇ ਆ ਜੋ ਬ੍ਰਹਮੰਡੇ ਸੋਈ ਪਿੰਡੇ। 70% ਪਾਣੀ ਧਰਤੀ ਦੇ ਉੱਤੇ ਹੈ ਤੇ 70% ਪਾਣੀ ਜਿਹੜਾ ਸਾਡੇ ਸਰੀਰ ਦੇ ਅੰਦਰ ਹੈ। ਪੰਜ ਤੱਤ, ਪੰਜ ਭੂਤਕ ਜਿਹੜੀ ਇਹ ਪੂਰੀ ਸ੍ਰਿਸ਼ਟੀ ਬਣੀ ਹੋਈ ਹੈ ਜੀ, ਹਵਾ, ਪਾਣੀ, ਮਿੱਟੀ, ਅਗਨੀ, ਆਕਾਸ਼ ਜਿਹੜਾ ਇਹਦੇ ਨਾਲ ਬਣਿਆ ਹੋਇਆ, ਤੇ ਪੰਜ ਭੂਤਕ ਸਰੀਰ ਵੀ ਜਿਹੜਾ ਸਾਡਾ ਅੰਦਰ ਹੈਗਾ, ਹਵਾ, ਪਾਣੀ, ਮਿੱਟੀ, ਧਰਤੀ ਤੇ ਆਕਾਸ਼ ਜਿਹੜਾ ਉਹ ਅਗਨੀ, ਇਹ ਪੰਜ ਤੱਤ ਭੂਤਕ ਸਰੀਰ ਜਿਹੜਾ ਸਾਡਾ ਅੰਦਰ ਹੈ। ਜਿੱਥੇ ਜਿੱਥੇ ਪ੍ਰੋਬਲਮ ਬਾਹਰ ਆਏਗੀ ਉਦੋਂ ਵੀ ਇਨਸਾਨ ਨੂੰ ਪ੍ਰੋਬਲਮ ਆਏਗੀ, ਤੇ ਜਦੋਂ ਅੰਦਰ ਆਏਗੀ ਤੇ ਉਦੋਂ ਵੀ ਇਨਸਾਨ ਨੂੰ ਪ੍ਰੋਬਲਮ ਆਏਗੀ ਹੀ ਆਏਗੀ। ਉਹੀ ਗੱਲ ਜਿਹੜੇ ਨੇ ਉਹ ਦਵਿੰਦਰ ਜੀ ਕਰ ਰਹੇ ਨੇ। ਢਿੱਡ ਦੀਆਂ ਮਾਸਪੇਸ਼ੀਆਂ ਦੀਆਂ ਦਰਦ, ਦੰਦਾਂ ਦੇ ਦਰਦ, ਪੈਰਾਂ ਦੇ ਦਰਦ, ਹੱਥਾਂ ਦੇ ਦਰਦ, ਕਮਰ ਦੇ ਦਰਦ ਕਾਮਨ ਨੇ?
ਹਾਂਜੀ, ਇਹ ਤਾਂ ਲਗਭਗ ਸਾਰਿਆਂ ਨੂੰ ਹੋ ਹੀ ਰਹੇ, ਕੋਮਨ ਹੋ ਰਹੇ ਆ ਜੀ। ਮਤਲਬ ਲਗਭਗ ਜੇ ਆਪਾਂ ਇਹਦੀ ਵੀ ਗੱਲ ਕਰੀਏ, ਜਿਵੇਂ ਦਵਿੰਦਰ ਸਰ ਨੇ ਗੱਲ ਕੀਤੀ ਆ ਪਾਣੀ ਦੀ, ਪਾਣੀ ਦੇ ਜੋੜਾਂ ਦਾ ਦਰਦ ਹੋ ਰਿਹਾ, ਆਪਣੇ ਗੋਡਿਆਂ 'ਚ ਦਰਦ ਜਾ ਰਿਹਾ ਜਾਂ ਆਪਣੇ ਹੱਥਾਂ 'ਚ ਵਿੱਚ ਦਰਦ ਹੋ ਰਿਹਾ ਜਾਂ ਸਰਵਾਈਕਲ ਦਾ ਦਰਦ ਹੋ ਰਿਹਾ, ਕਿਸੇ ਪ੍ਰਕਾਰ ਦਾ ਕੋਈ ਵੀ ਦਰਦ ਹੋ ਰਿਹਾ, ਕਿਸੇ ਵੀ ਹਿੱਸੇ ਦੇ ਵਿੱਚ ਦਰਦ ਹੋ ਰਿਹਾ, ਇੱਕ ਕਾਰਨ ਹੈਗਾ ਬਲੱਡ, ਦੂਸਰਾ ਕਾਰਨ ਹੈਗਾ ਪਾਣੀ। ਵੀ ਪਾਣੀ ਆਪਣੀ ਬਾਡੀ ਨੂੰ ਆਪਾਂ ਘੱਟ ਦੇਵਾਂਗੇ ਤਾਂ ਉਹ ਵੀ ਪ੍ਰੋਬਲਮ ਆਊਗੀ ਆਊਗੀ, ਕਿਉਂਕਿ ਆਪਣੇ ਅੰਦਰ ਮੈਗਨੀਸ਼ੀਅਮ ਨਹੀਂ ਜਾ ਰਿਹਾ ਅਤੇ ਕੈਲਸ਼ੀਅਮ ਵੀ ਨਹੀਂ ਜਾ ਰਿਹਾ। ਇਸ ਕਰਕੇ ਆਪਣੀ ਬਾਡੀ 70% ਪਾਣੀ ਤੋਂ ਚੱਲਦੀ ਆ, ਪਾਣੀ ਵਰਕ ਕਰਦਾ ਅੰਦਰ। ਹਾਰਟ ਨੂੰ ਵੀ 70% ਪਾਣੀ ਚਾਹੀਦਾ ਜੀ। 66,000 ਕਰੋੜ ਪਲੱਸ ਸੈੱਲਾਂ ਤੋਂ ਆਪਣੀ ਜਿਹੜੀ ਬਾਡੀ ਤਿਆਰ ਹੋਈ ਆ, ਉਹ ਸੈੱਲ ਨੂੰ ਤਿਆਰ ਕਰਨ ਲਈ ਕੋਈ ਨਾ ਤਾਂ ਰੋਂਗ ਮਟੀਰੀਅਲ ਅੱਛਾ ਚਾਹੀਦਾ ਹੀ ਚਾਹੀਦਾ ਜੀ। ਜਦੋਂ ਉਹ ਪ੍ਰੋਪਰ ਨਹੀਂ ਪਹੁੰਚੂਗਾ ਕੋਈ ਵੀ ਰੋਂਗ ਮਟੀਰੀਅਲ, ਤਾਂ ਸਰ ਉਹ ਸਮੱਸਿਆ ਤਾਂ ਆਊਗੀ ਆਊਗੀ। ਜਿੱਥੇ ਬਲੱਡ ਨਹੀਂ ਪਹੁੰਚਿਆ, ਦਰਦ ਉੱਥੇ ਵੀ ਆਊਗੀ, ਪਲੱਸ ਜਿੱਥੇ ਆਪਣਾ ਪਾਣੀ ਦਾ ਬਹਾਵ ਘੱਟ ਗਿਆ, ਪ੍ਰੋਬਲਮ ਉੱਥੇ ਵੀ ਆਊਗੀ ਆਊਗੀ। ਉਹਦੇ ਵਿੱਚ ਸਿਰ ਦਰਦ ਹੋ ਗਿਆ, ਪਿੱਠ ਦਰਦ ਹੋ ਗਿਆ, ਜੋੜਾਂ ਦੇ ਦਰਦ ਹੋ ਗਏ ਨੇ, ਇਹ ਸਾਰੀਆਂ ਪ੍ਰੋਬਲਮਾਂ ਸਰ ਫਿਰ ਪਾਣੀ ਤੋਂ ਸ਼ੁਰੂ ਹੋ ਜਾਂਦੀਆਂ।
ਬਿਲਕੁਲ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਇਹ ਆਪਣੇ ਆਪ ਦੇ ਵਿੱਚ ਸੋਚਣ ਲਾਇਕ ਜਿਹੜੀਆਂ ਚੀਜ਼ਾਂ ਹੈਗੀਆਂ ਨੇ। ਪਿੱਠ ਦਰਦ ਦੇ ਲੋਕ ਜਿਹੜੇ ਨੇ, ਇਹ ਮੈਨੂੰ ਲੱਗਦਾ 80% ਦੇ ਕਰੀਬ ਜਿਹੜੇ ਲੋਕਾਂ ਨੂੰ ਪਿੱਠ ਦਾ ਦਰਦ।
ਬਿਲਕੁਲ ਜੀ, 80% ਸਾਡੇ ਕੋਲ ਵੀ patient ਜਿਹੜੇ ਆ, ਉਹ ਪਿੱਠ ਦਰਦ ਦੇ ਆ ਰਹੀ ਹੈ। ਇਹ ਦਰਦ ਆਮ ਤੌਰ 'ਤੇ ਮੰਨ ਲਓ ਕਮਰ ਤੋਂ, ਜਿਹੜਾ ਕਮਰ ਦਾ ਦਰਦ ਹੈ ਜੀ, ਇਹੀ ਕਮਰ ਦਾ ਦਰਦ ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤੀ ਵੀ ਇਹ ਗੋਡਿਆਂ ਦੇ ਵਿੱਚ ਦਰਦ ਆਉਂਦਾ। ਇਹਦੀ ਜ਼ਿਆਦਾ ਹੱਡੀਆਂ ਜੇ ਬੰਦੇ ਦੀਆਂ ਕਮਜ਼ੋਰ ਹੋਈਆਂ, ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ, ਕੈਲਸ਼ੀਅਮ ਨਹੀਂ ਬੰਦੇ ਸਰੀਰ 'ਚ ਸਟੋਰ ਹੋ ਰਿਹਾ, ਉਦੋਂ ਵੀ ਦਿੱਕਤ ਹੁੰਦੀ। ਦੂਸਰੀ ਗੱਲ ਹੈ, ਆਪਣੇ ਕੁਦਰਤੀ ਤੌਰ 'ਤੇ ਨਾ ਜਦੋਂ ਆਪਾਂ 30 ਸਾਲ ਦੀ ਆਪਾਂ ਹੋ ਜਾਂਦੇ, ਕੁਦਰਤੀ ਤੌਰ 'ਤੇ ਆਪਣੀ ਬੋਡੀ ਦੇ ਵਿੱਚੋਂ ਕੈਲਸ਼ੀਅਮ ਖੁਰਨਾ ਹੀ ਖੁਰਨਾ ਹੁੰਦਾ। ਪਰ ਜੇ ਆਪਾਂ ਕੈਲਸ਼ੀਅਮ ਖੁਰ ਰਿਹਾ, ਜੇ ਉਹਨੂੰ ਆਪਾਂ ਸਟੋਰ ਕਰਨ ਲਈ ਆਪਾਂ ਕੋਈ ਚੀਜ਼ ਨਹੀਂ ਲੈ ਰਹੇ, ਕੁਦਰਤੀ ਚੀਜ਼ਾਂ ਨਹੀਂ ਲੈ ਰਹੇ, ਤੇ ਆਪਣੇ ਅੰਦਰ ਇਹ ਪ੍ਰੋਬਲਮ ਆਊਗੀ ਹੀ ਆਊਗੀ ਜੀ।
ਬਿਲਕੁਲ ਜੀ, ਤੇ ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹੈਗੇ ਹਾਂ 75% ਲੋਕ ਭਜਨ ਜੀ ਉਹ ਹੈਗੇ ਨੇ ਸਿਰ ਦਰਦ ਦਾ, ਉਹਨਾਂ ਨੂੰ ਕਿਤੇ ਨਾ ਕਿਤੇ ਧਰਤੀ ਦੇ ਉੱਤੇ ਜਦੋਂ ਆਇਆ ਤਾਂ 75% ਲੋਕ ਅਜਿਹੇ ਨੇ ਜਿਨ੍ਹਾਂ ਨੂੰ ਸਿਰ ਦਰਦ ਹੋਣਾ ਹੀ ਹੋਣਾ।
ਜਿਨ੍ਹਾਂ ਦੇ ਵਿੱਚ ਸਰ ਮਾਈਗ੍ਰੇਨ ਆ ਜਾਂਦਾ, ਸਾਈਨਸ ਦੀ ਪ੍ਰੋਬਲਮ ਆ ਜਾਂਦੀ ਆ, ਥਕਾਨ, ਨੀਂਦ ਘੱਟ ਆਉਣੀ, ਇਹ ਪ੍ਰੋਬਲਮਾਂ ਸ਼ੁਰੂ ਹੁੰਦੀਆਂ। ਜਦੋਂ ਸਾਈਨਸ ਦੀ ਪ੍ਰੋਬਲਮ ਆਉਂਦੀ ਹੈ ਤਾਂ ਸਿਰ ਭਾਰਾ ਭਾਰਾ ਹੋ ਜਾਂਦਾ ਜੀ। ਆਹ ਚੀਜ਼ਾਂ 'ਤੇ ਇੱਥੇ ਇੱਕ ਪਾਕਟ ਹੁੰਦੇ ਨੇ, ਇੱਥੇ ਉਹ ਮਤਲਬ ਬਲਗਮ ਰੇਸ਼ਾ ਕਹਿ ਦਿੰਦੇ ਜਿਹਨੂੰ, ਉਹ ਜੰਮ ਜਾਂਦਾ। ਜਦੋਂ ਜੰਮ ਜਾਂਦਾ ਫਿਰ ਭਾਰਾ ਭਾਰਾ ਸਰੀਰ, ਆਪਣੀ ਆਵਾਜ਼ ਵੀ ਚੇਂਜ ਹੋ ਜਾਂਦੀ ਉੱਥੇ, ਮਤਲਬ ਆਪਣੀ ਆਵਾਜ਼ ਭਾਰੇਪਨ 'ਚ ਚਲੀ ਜਾਂਦੀ ਆ। ਉਦੋਂ ਵੀ ਉਹ ਸਰ ਇਸ ਚੀਜ਼ ਦਾ ਦਰਦ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਆਪਾਂ ਥਕਾਵਟ ਦੇ ਵਿੱਚ ਜਾਵਾਂਗੇ, ਸਰੀਰ ਥਕਾਨ ਦੇ ਵਿੱਚ, ਆਪਣਾ ਮਾਸਪੇਸ਼ੀਆਂ ਖਿਚਾਵ ਦੇ ਵਿੱਚ ਆ। ਇੱਕ ਸਾਡੇ ਕੋਲੇ ਹੁਣੇ ਹੁਣੇ patient ਆਇਆ ਸੀਗਾ, ਜਿਹੜਾ ਉਹਦੇ ਇੱਥੋਂ ਜਿਹੜੇ ਆਪਾਂ L1 ਅਤੇ L4 ਦੀ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਉਹਦੀ ਪ੍ਰੋਬਲਮ ਸੀ, ਉੱਥੇ ਬੈਠਿਆ ਨਹੀਂ ਜਾ ਰਿਹਾ ਸੀਗਾ। ਕਹਿੰਦਾ ਮੈਂ ਇੱਕ ਪਾਸੇ ਟੇਢਾ ਟੇਢਾ ਹੋ ਕੇ ਬੈਠ ਰਿਹਾ, ਮਤਲਬ ਉੱਥੇ ਉਹਦੀ ਪ੍ਰੋਬਲਮ ਚੱਲ ਰਹੀ ਸੀ। ਉਹਨੂੰ ਅਸੀਂ ਉਹਦੀ ਥੈਰੇਪੀ ਕੀਤੀ, ਐਕੂਪ੍ਰੈਸ਼ਰ ਥੈਰੇਪੀ ਕੀਤੀ, ਨਾਲ ਉਹਦੇ ਮੈਗਨੇਟ ਥੈਰੇਪੀ ਕੀਤੀ, ਜਿਹਦੇ ਨਾਲ ਉਹ ਬਿਲਕੁਲ ਹੁਣ ਆਪਣੇ ਆਪ ਨੂੰ ਰਿਲੀਫ, ਕਹਿੰਦਾ ਮੈਨੂੰ ਬਹੁਤ ਜ਼ਿਆਦਾ ਰਿਲੀਫ ਮਿਲ ਗਿਆ। ਮਤਲਬ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਕੁਛ ਥੈਰੇਪੀ ਦੇ ਨਾਲ ਵੀ ਠੀਕ ਹੁੰਦੀਆਂ, ਕੁਛ ਆਪਾਂ ਨੂੰ medicine ਵੀ ਨਾਲ ਲੈਣੀ ਪੈਂਦੀ ਹੈ।
ਜਦੋਂ ਆਪਾਂ medicine ਲਵਾਂਗੇ ਨਾਲ, ਉਹਦੇ ਵਿੱਚੋਂ ਅਸੀਂ medicine ਲੈ ਕੇ ਆਏ ਹਾਂ ਜਿਹੜਾ ਜੁਆਇੰਟ ਰਿਲੀਫ ਕੈਪਸੂਲ ਤੇ pain ਰਿਲੀਫ ਲਈ, ਵੀ ਆਪਾਂ ਨੂੰ ਜਿੰਨਾ ਵੀ ਜਿਵੇਂ ਹੁਣ ਭਿਆਨਕ ਦਰਦ ਹੋ ਰਿਹਾ, ਪਿੱਠ ਦਰਦ ਹੋ ਰਿਹਾ, ਜੋੜਾਂ ਦਾ ਦਰਦ ਹੋ ਰਿਹਾ, ਉਹ ਸਾਡੇ ਕੋਲ ਇੱਕ ਬਾਮ ਆ, ਜਿਹੜੀ ਬਾਮ ਦੇ ਨਾਲ ਅਸੀਂ ਮਸਾਜ ਕਰਦੇ ਹਾਂ, ਉਹ ਵੀ ਠੀਕ ਹੁੰਦਾ। ਸਰਵਾਈਕਲ ਦਾ ਦਰਦ ਵੀ ਉਹਦੇ ਨਾਲ ਠੀਕ ਹੁੰਦਾ। ਗੋਡਿਆਂ ਦਾ ਦਰਦ ਹੋ ਰਿਹਾ, ਜੋੜਾਂ ਦਾ ਦਰਦ ਹੋ ਰਿਹਾ, ਉਹ ਵੀ ਸਾਡੇ ਜੁਆਇੰਟ ਰਿਲੀਫ ਕੈਪਸੂਲ ਦੇ ਨਾਲ ਉਹ ਠੀਕ ਹੋ ਰਹੇ ਨੇ ਸਰ।
ਉਹ ਥੋੜ੍ਹਾ ਦਿਖਾਓਗੇ ਜੀ?
ਹਾਂਜੀ, ਆਹ ਸਾਡੇ ਕੈਪਸੂਲ ਹੈ ਜੀ, ਜੁਆਇੰਟ ਰਿਲੀਫ ਕੈਪਸੂਲ ਹੈ ਜੀ। ਇਹ ਬੋਡੀ ਤੇ ਕੰਮ ਕਰਦੇ। ਤੁਸੀਂ ਇਹ ਕੀ ਕਰਨਾ, ਇਹਨੂੰ ਗਾਂ ਦੇ ਦੁੱਧ ਨਾਲ ਲੈਣਾ ਜੀ। ਜਦੋਂ ਵੀ ਇਹ ਕੈਪਸੂਲ ਲੈਣਾ, ਖੜ੍ਹ ਕੇ ਕੈਪਸੂਲ ਲੈਣਾ। ਇੱਕ ਕੈਪਸੂਲ ਲੈਣ ਨਾਲ ਤੁਹਾਡੀ ਦਰਦ ਘਟਦੀ ਹੈ। ਇਹਨੂੰ ਲਗਾਤਾਰ ਤੁਸੀਂ ਜੇ 3 ਮਹੀਨੇ 90 90 ਦਿਨ ਵਰਤਦੇ ਆ ਤੇ ਇਹਨੂੰ ਦਰਦਾਂ 'ਤੇ ਕਾਫੀ ਰਿਲੀਫ ਮਿਲਦਾ ਹੈ। ਕਈ ਇੱਦਾਂ ਦੇ patient ਆਏ ਵੀ ਉਹ ਕਹਿੰਦੇ ਸਾਡੀਆਂ ਦਰਦਾਂ ਹੀ ਬੰਦ ਹੋ ਗਈਆਂ। ਸਾਡੇ ਕੋਲ ਇੱਕ patient ਆਇਆ ਸੀ, ਉਹ ਕਿਸੇ ਡਾਕਟਰ ਦੀ ਡੱਬੀ ਲੈ ਕੇ ਆ ਗਿਆ ਮੇਰੇ ਕੋਲ, ਕਹਿੰਦਾ ਜੀ ਆਹ ਤੁਹਾਡੇ ਕੋਲ ਮਿਲ ਜੂਗੀ ਦਵਾਈ। ਮੈਂ ਕਿਹਾ ਜੀ ਇਹ ਕਾਹਦੀ ਲੈ ਕੇ ਆਉਂਦੇ? ਮੈਂ ਪਤਾ ਹੀ, ਕਹਿੰਦਾ ਜੀ ਮੇਰੇ ਦਰਦਾਂ ਵਾਸਤੇ ਹੈ। ਮੈਂ ਕਿਹਾ ਤੁਸੀਂ ਸਾਡੇ ਜੁਆਇੰਟ ਕੇਅਰ ਕੈਪਸੂਲ। ਕਹਿੰਦਾ ਨਹੀਂ ਜੀ, ਮੈਨੂੰ ਆਹੀ ਚਾਹੀਦੀ। ਮੈਂ ਕਿਹਾ ਤੁਸੀਂ ਇੱਕ ਵਾਰੀ ਇਹ ਵਰਤ ਕੇ ਦੇਖੋ। ਉਹ ਵਰਤ ਕੇ ਗਿਆ। ਉਸ ਤੋਂ ਬਾਅਦ ਸਾਡੀ ਐਕਚੁਅਲੀ ਸੀ ਪਹਿਲਾਂ hospital ਸਾਡਾ ਮੋਗਾ ਰੋਡ 'ਤੇ, ਮੋਗਾ ਰੋਡ ਤੋਂ ਸ਼ਿਫਟ ਕੀਤਾ ਸੀ ਇੱਥੇ। ਉਹ ਸਾਨੂੰ ਉੱਥੇ ਲੱਭਦਾ ਫਿਰਦਾ ਡੱਬੀ ਲੈ ਕੇ, ਵੀ ਸਾਡੀ ਡੱਬੀ ਲੈ ਕੇ ਬਾਅਦ ਲੱਭਦਾ ਫਿਰਦਾ ਸੀ ਵੀ ਸਾਨੂੰ ਆਹ ਕੈਪਸੂਲ ਚਾਹੀਦੇ। ਵੀ ਇਹਦੇ ਨਾਲ ਉਹਦੀ ਵਾਈਫ ਦੀਆਂ ਜਿਹੜੀਆਂ ਕਈ ਪ੍ਰਕਾਰ ਦੀ ਬੜੇ ਸਮੇਂ ਤੋਂ ਪੁਰਾਣੀਆਂ ਦਰਦਾਂ ਸੀ, ਉਹਦੇ ਕੋਲ ਉੱਠਿਆ ਨਹੀਂ ਜਾਂਦਾ ਸੀ, ਉਹ ਦਰਦਾਂ ਇਸ ਕੈਪਸੂਲ ਨੇ ਆਪਣੇ ਨੇ ਠੀਕ ਕਰਤੀਆਂ। ਉਹਨੂੰ ਮੈਂ ਕਿਹਾ ਸੀ ਵੀ ਤੁਸੀਂ ਅਜੇ ਇੱਕ ਕੈਪਸੂਲ ਲੈਣਾ। ਕਈ ਵਾਰੀ ਕਿਸੇ patient ਨੂੰ ਕਈ ਵਾਰੀ ਮੈਂ ਕਿਹਾ ਮਾਫ ਨਾ ਕਰੇ ਜਾਂ BP ਵੱਧ ਜਾਵੇ, ਪਰ ਉਹ ਕਹਿੰਦਾ ਜੀ ਮੈਂ ਪਹਿਲੇ ਦਿਨ ਇੱਕ ਖਾਧਾ, ਵਾਈਫ ਨੇ ਜਦੋਂ ਉਹਨੂੰ ਰਿਲੀਫ ਮਿਲ ਗਿਆ ਕਿ ਉਹਨੇ ਸਵੇਰੇ ਅਤੇ ਸ਼ਾਮੀ ਲੈਣ ਲੱਗ ਪਿਆ, ਹੁਣ ਬਿਲਕੁਲ ਤੰਦਰੁਸਤ ਹੈ। ਫਿਰ ਵੀ ਉਹ ਕਹਿੰਦਾ ਮੈਂ ਤਾਂ ਘਰੇ ਰੱਖਣਾ ਚਾਹੁੰਦਾ, ਕਿਸੇ ਕਾਰਨ ਸਾਡੇ ਕਿਸੇ ਹੋਰ ਮਤਲਬ ਮਰੀਜ਼ ਨੂੰ ਵੀ ਲੋੜ ਪਵੇ ਤਾਂ ਇਹ ਕੈਪਸੂਲ ਮੈਂ ਦੇ ਸਕਾਂ। ਉਹਦੇ ਨਾਲ ਅਸੀਂ ਇੱਕ ਦੋ ਤਰ੍ਹਾਂ ਦੀ ਇੱਕ ਬਾਮ ਲੈ ਕੇ ਆਏ ਜੀ। ਇਹ ਬਾਮ ਨਾਲ ਦੀ ਨਾਲ ਹੀ ਜੇ ਤੁਸੀਂ ਆਹ ਤੁਹਾਡੇ ਗੋਡੇ ਦਾ, ਸਰਵਾਈਕਲ ਦਾ, ਕਿਸੇ ਵੀ ਤਰ੍ਹਾਂ ਦਾ ਦਰਦ ਹੋ ਰਿਹਾ, ਇਹਦੀ ਥੋੜ੍ਹੀ ਜਿਹੀ ਹਲਕੀ ਜਿਹੀ ਮਸਾਜ ਕਰਨੀ ਹੈ, ਦਰਦ ਨਾਲ ਦੀ ਨਾਲ ਰਿਲੀਫ ਹੋ ਜਾਊਗਾ। ਜਿਵੇਂ ਮਾਰਕੀਟ ਦੇ ਵਿੱਚ ਕਈ ਪ੍ਰੋਡਕਟ ਆ ਰਹੇ ਆ, ਉਸੇ ਤਰ੍ਹਾਂ ਇਹ ਬਾਮ ਆਪਣੀ ਆ ਰਹੀ ਹੈ ਜੀ। ਬਾਮ ਬਹੁਤ ਹੀ ਮਤਲਬ ਜਲਦੀ ਰਿਲੀਫ ਦੇਣ ਲਈ ਹੈ। ਇੱਕ ਆਪਣਾ ਆ ਰਿਹਾ ਜੀ pain ਰਿਲੀਫ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਇਹ ਆਪਣੀ ਪ੍ਰੋਡਕਟ ਆ ਰਿਹਾ। ਇਹਦੀਆਂ ਬੂੰਦਾਂ ਤੁਸੀਂ ਤਿੰਨ ਟਾਈਮ ਲੈਣੀਆਂ ਪਾਣੀ ਦੇ ਵਿੱਚ ਪਾ ਕੇ। ਜੇ ਤੁਹਾਨੂੰ ਲੱਗਦਾ ਮੰਨ ਲਓ ਇਹ ਲੈਣੀਆਂ, ਨਾਲ ਨਾਲ ਥੋੜ੍ਹੀ ਥੋੜ੍ਹੀ ਮਸਾਜ ਵੀ ਕਰਨੀ ਹੈ ਜੀ। ਹਾਂਜੀ।
ਤੇ ਇਹ ਤਿੰਨੋਂ ਜਿਹੜੇ ਆ pain ਰਿਲੀਫ ਜਿਹੜੀ ਹੈਗੀ ਆ ਡ੍ਰੌਪਸ, ਜੁਆਇੰਟ ਰਿਲੀਫ ਜਿਹੜੇ ਕੈਪਸੂਲ ਤੇ ਇਹ ਜਿਹੜੀ ਹੈ ਰੈੱਡ ਬਾਮ, ਤੇ ਇਹ ਜਿਹੜੀ ਹੈ ਇਹ ਤਿੰਨੋਂ ਲੈ ਕੇ ਤੁਸੀਂ ਆਪਣੀ ਕਿਸੇ ਪ੍ਰਕਾਰ ਦਾ ਜਿਹੜਾ ਤੁਹਾਡਾ ਦਰਦ ਹੈ, ਜ਼ਿਆਦਾ ਸਵੇਅਰ ਦਰਦ ਨਹੀਂ, ਜਿਵੇਂ ਕਿਡਨੀ ਦਾ ਦਰਦ ਹੈ ਜਾਂ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ, ਦੰਦਾਂ ਦੀ ਪ੍ਰੋਬਲਮ ਹੈ, ਇਹ ਤਾਂ ਨਹੀਂ ਖੈਰ ਉਹ ਕਰੇਗਾ, ਬਟ ਜਿਹੜੀ ਆਮ ਦਰਦਾਂ ਨੇ, ਜੁਆਇੰਟਸ ਦੀਆਂ ਦਰਦਾਂ ਹੈਗੀਆਂ ਨੇ, ਉਹਨਾਂ ਨੂੰ ਰਿਲੀਫ ਮਿਲੇਗੀ?
ਹਾਂਜੀ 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 ਕੈਪਸੂਲ, ਹਾਂਜੀ, ਤੇ ਹਾਂਜੀ। ਨਹੀਂ, ਉਹ ਨਹੀਂ। ਹਾਂਜੀ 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 ਹਾਂਜੀ, 101% ਰਿਲੀਫ ਮਿਲੂਗਾ ਜੀ। ਤੁਸੀਂ ਇਹ 90 ਦਿਨ ਦੀ ਅਸੀਂ ਕਹਿੰਦੇ ਹਾਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਕਈ patient ਕਹਿੰਦੇ ਵੀ ਅਸੀਂ 15 ਦਿਨਾਂ ਬਾਅਦ ਹੀ ਸਾਨੂੰ ਰਿਲੀਫ ਮਿਲਣ ਲੱਗ ਪਿਆ। ਪਰ ਜੇ ਹੁਣ ਪੁਰਾਣਾ ਡਿਸਕ ਦਾ ਦਰਦ ਹੈ, ਕਿਸੇ ਦੇ ਮਣਕਿਆਂ 'ਚ ਗੈਪ ਪੈ ਚੁੱਕਾ, ਉਹਦੇ ਲਈ ਅਸੀਂ ਨਾਲ ਥੈਰੇਪੀ ਦਿੰਦੇ ਹਾਂ patient ਨੂੰ ਅਤੇ ਨਾਲ ਅਸੀਂ ਇਹ ਤਿੰਨੇ ਆਪਣੇ ਪ੍ਰੋਡਕਟ ਦਿੰਦੇ ਹਾਂ ਜੀ।
medicine ਦਿੰਦੇ ਹਾਂ ਜੀ।
ਭਜਨ ਜੀ, ਇੱਕ ਚੀਜ਼ ਪੁੱਛਾਂਗਾ ਤੁਹਾਨੂੰ, ਆਰਥਰਾਈਟਸ ਯਾਨੀ ਗਠੀਆ, ਉਹ ਇੱਕ ਐਸਾ ਦਰਦ ਆ ਜਿਹੜਾ ਕਿ ਨਸੂਰ ਬਣ ਜਾਂਦਾ, ਸਵੇਰੇ ਉੱਠਦੇ ਸਾਰ ਸਰੀਰ ਜਕੜਿਆ ਜਾਂਦਾ ਤੇ ਉਹਦਾ ਦਰਦ ਜਿਹੜਾ ਅਸਹਿ ਤੇ ਅਕਹਿ ਹੁੰਦਾ, ਉਹਦੇ 'ਚ ਵੀ ਆਰਾਮ ਮਿਲੇਗਾ?
ਹਾਂਜੀ, ਉਹਦੇ ਵਿੱਚ ਵੀ ਆਰਾਮ ਮਿਲੂਗਾ, ਪਰ ਉਹਦੇ ਲਈ ਥੋੜ੍ਹਾ ਜਿਹਾ ਸਮਾਂ ਲੱਗਦਾ ਜੀ। ਮੈਂ ਪਹਿਲਾਂ ਹੀ ਗੱਲ ਕੀਤੀ ਸੀ, ਲੁਬਰੀਕੇਟ ਹੁੰਦਾ ਜਿਹੜਾ ਜੈਲ ਆਪਣੀ ਤਿਆਰ ਹੁੰਦੀ ਆ, ਉਹ ਪਾਣੀ ਤੋਂ ਤਿਆਰ ਹੁੰਦੀ ਆ। ਪਾਣੀ ਸਭ ਤੋਂ ਆਪਾਂ ਘੱਟ ਪੀਤਾ, ਘੱਟ ਪੀਣ ਦੇ ਨਾਲ ਉਹ ਸਮੱਸਿਆ ਆਈ ਆਪਾਂ ਨੂੰ, ਕਿਉਂਕਿ ਕਹਿੰਦਾ ਜਦ ਪਿਆਸ ਲੱਗੀ ਤਾਂ ਆਪਾਂ ਉਦੋਂ ਪਾਣੀ ਪੀਂਦੇ ਹਾਂ। ਜਦੋਂ ਆਪਾਂ ਨੂੰ ਪਿਆਸ ਲੱਗੀ ਆਪਾਂ ਉਦੋਂ ਪਾਣੀ ਪੀਂਦੇ ਹਾਂ, ਪਰ ਆਪਣੀ ਇੱਕ ਨਾ ਸਮਝ ਹੋਣ ਦੇ ਕਾਰਨ ਵੀ ਆਪਣੀ ਉਹ ਪ੍ਰੋਬਲਮ ਆ। ਅਗਰ ਜੇ ਆਪਾਂ ਨੂੰ ਉਹ ਚੀਜ਼ ਸਮਝ ਆ ਜੇ, ਆਪਾਂ ਹਰ ਘੰਟੇ ਬਾਅਦ ਪਾਣੀ ਪੀਣਾ ਸ਼ੁਰੂ ਕਰ ਦਈਏ, ਤਾਂ ਆਪਣੇ ਜੋੜਾਂ ਦੇ ਦਰਦ, ਗਠੀਏ ਵਰਗੀਆਂ ਭਿਆਨਕ ਸਮੱਸਿਆ ਆਪਣੀਆਂ ਆਉਂਦੀਆਂ ਹੀ ਨਹੀਂ, ਇਹ ਭਿਆਨਕ ਬਿਮਾਰੀਆਂ ਆਉਂਦੀਆਂ ਹੀ ਨਹੀਂ ਆਪਣੇ ਕੋਲੇ।
ਪਰ ਹੁਣ ਤਾਂ ਆ ਗਈਆਂ ਫਿਰ ਕਿਵੇਂ ਕਰੀਏ?
ਹੁਣ ਆ ਗਈਆਂ, ਆ ਗਏ ਲਈ ਸਾਡੇ ਕੋਲ ਜੁਆਇੰਟ ਰਿਲੀਫ ਕੈਪਸੂਲ ਹੈ ਜੀ। ਇਹ ਗਾਂ ਦੇ ਦੁੱਧ ਦੇ ਨਾਲ, ਅਗਰ ਆਪਾਂ ਨੂੰ ਦੇਸੀ ਗਾਂ ਦਾ ਦੁੱਧ ਮਿਲ ਜੇ ਤਾਂ ਉਦੋਂ ਵੀ ਬੈਸਟ ਆ, ਪਰ ਖਾਣਾ ਇਹਨੂੰ ਖੜ੍ਹ ਕੇ ਆ। ਵੀ ਆਪਾਂ ਆਮ ਤੌਰ 'ਤੇ ਜਿਹੜਾ ਆਪਾਂ ਪਾਣੀ ਪੀਂਦੇ ਹਾਂ, ਆਪਾਂ ਬੈਠ ਕੇ ਪੀਂਦੇ ਹਾਂ, ਠੀਕ ਹੈ। ਆਮ ਤੌਰ 'ਤੇ ਆਪਾਂ ਦਵਾਈ ਖਾਂਦੇ ਹਾਂ, ਉਹ ਵੀ ਆਪਾਂ ਇੱਕ ਬੈਠ ਕੇ ਖਾਂਦੇ ਹਾਂ, ਪਰ ਇਹਨੂੰ ਗਾਂ ਦੇ ਦੁੱਧ ਦੇ ਨਾਲ ਆਪਾਂ ਖੜ੍ਹੇ ਹੋ ਕੇ ਖਾਵਾਂਗੇ ਤਾਂ ਰਿਲੀਫ ਮਿਲੂਗਾ ਹੀ ਮਿਲੂਗਾ ਜੀ ਸਰ।
ਨਾਲ ਇਹ ਲੈਣਾ।
ਨਾਲ ਆਹ ਬਾਮ ਆ ਜੀ, ਇਹਦੀ ਮਸਾਜ ਕਰਨੀ ਆ ਜਿੱਥੇ ਵੀ ਜੇ ਤੁਹਾਡਾ ਸਿਰ ਦਰਦ ਹੋ ਰਿਹਾ ਨਾ ਸਰ, ਸਿਰ ਦਰਦ ਹੋ ਰਿਹਾ ਜਾਂ ਇੱਥੇ ਤੁਸੀਂ ਮਸਾਜ ਕਰ ਲੈਣੀ ਆ, ਠੀਕ ਹੋ ਜਾਊਗਾ। ਅਗਰ ਤੁਹਾਡੇ ਮਤਲਬ ਸਵੈਲਿੰਗ ਹੋ ਰਹੀ ਆ, ਜਿਵੇਂ ਆਪਣੇ ਸਰਵਾਈਕਲ ਕਰਕੇ ਸਵੈਲਿੰਗ ਹੋ ਜਾਂਦੀ ਆ ਆਹ ਚੀਜ਼ 'ਤੇ, ਤੇ ਉੱਥੇ ਵੀ ਤੁਸੀਂ ਇਹਦੀ ਮਸਾਜ ਕਰੋਗੇ ਬਾਮ ਦੀ, ਉਹਦੇ ਨਾਲ ਵੀ ਠੀਕ ਹੋ ਜਾਊਗਾ, ਠੀਕ ਹੈ। ਬਾਕੀ ਇਹਦੇ ਡਰੋਪਸ ਪੀਣ ਦੇ ਨਾਲ ਅੰਦਰਲਾ ਰੋਗ ਠੀਕ ਹੋਊਗਾ, ਅੰਦਰੋਂ ਠੀਕ ਹੋਵਾਂਗੇ। ਅਕਸਰ ਜੇ ਲੀਵਰ ਦੇ ਵਿੱਚ ਦਰਦ ਹੋ ਰਿਹਾ ਨਾ ਸਰ, ਇਹ ਉਹਨੂੰ ਵੀ ਠੀਕ ਕਰ ਦਿੰਦਾ। ਇਹ ਮਤਲਬ ਅੰਦਰਲੇ ਰੋਗ ਠੀਕ ਕਰਦਾ, ਇਹਨੇ ਜਾ ਕੇ ਆਪਣੇ ਬਲੱਡ ਦੇ ਵਿੱਚ ਪ੍ਰੋਪਰ ਰਲ ਜਾਣਾ। ਇਹ ਇਲੈਕਟ੍ਰੋ ਹੋਮੋਪੈਥੀ ਦੀ medicine ਹੈ ਸਰ, ਇਹ ਆਮ ਨਹੀਂ ਗੀ, ਇਲੈਕਟ੍ਰੋ ਹੋਮੋਪੈਥੀ ਦੀ medicine.
ਬਹੁਤ ਧੰਨਵਾਦ ਜੀ, ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਇਹ ਦਿੱਤੀ ਗਈ ਜਾਣਕਾਰੀ ਜਿਹੜੀ ਆ ਉਹ ਸਾਰਿਆਂ ਨੂੰ ਪਸੰਦ ਆਈ ਹੋਵੇਗੀ। ਤੇ ਜਾਂਦੇ ਜਾਂਦੇ ਹੁਣ ਆਪਣੀਆਂ ਕਿੱਥੇ ਤੁਹਾਡਾ ਆਫਿਸ ਹੈਗਾ, ਕਿੱਥੇ ਤੁਹਾਡਾ ਕਲੀਨਿਕ ਹੈਗਾ ਤੇ ਕੀ ਤੁਹਾਡਾ ਨੰਬਰ ਹੈ, ਉਹਦੀ ਡਿਟੇਲ ਦੇ ਦਿਓ।
ਸਾਡਾ ਜੀ ਜਿਹੜਾ ਇਲੈਕਟ੍ਰੋ ਹੋਮੋਪੈਥੀ ਸੈਂਟਰ ਆ, ਉਹ ਸਾਡਾ ਧਰਮਕੋਟ ਬੱਡੂਵਾਲ ਰੋਡ, ਜੋ ਸਿੱਧਵਾਂ ਵਿੱਟ ਰੋਡ 'ਤੇ ਪੈਂਦਾ, ਬੱਡੂਵਾਲਾ ਪਿੰਡ ਆ ਜੀ ਅੱਗੇ, ਤਾਂ ਅਸੀਂ ਬੱਡੂਵਾਲ ਰੋਡ ਕਹਿ ਦਿੰਦੇ ਇਹਨੂੰ। ਅਤੇ ਮੋਗਾ ਡਿਸਟ੍ਰਿਕਟ ਦੇ ਵਿੱਚ ਮੋਗੇ ਤੋਂ ਜਦੋਂ ਆਪਾਂ ਜਲੰਧਰ ਰੋਡ ਜਾਂਦੇ ਹਾਂ, ਜਲੰਧਰ ਬਾਈਪਾਸ ਦੇ ਨੇੜੇ ਪੈ ਜਾਂਦਾ ਜੀ। ਜਲੰਧਰ ਬਾਈਪਾਸ ਤੋਂ ਸਿਰਫ 4 ਤੋਂ 5 ਕਦਮ ਨਾਲ ਹੀ ਆਪਣਾ ਇਹ ਸੈਂਟਰ ਹੈ ਜੀ। ਅਤੇ ਜੇ ਤੁਸੀਂ ਸੰਪਰਕ ਕਰ ਸਕਦੇ ਹੋ, ਸਾਡਾ 9814524831। ਬਾਕੀ ਸਾਡੇ ਸਕਰੀਨ 'ਤੇ ਨੰਬਰ ਚੱਲ ਰਹੇ ਆ, ਦੋ ਦੋ ਨੰਬਰ ਚੱਲ ਰਹੇ ਹੋਣਗੇ, ਉਸ ਨੰਬਰਾਂ 'ਤੇ ਤੁਸੀਂ ਸਾਨੂੰ ਸੰਪਰਕ ਕਰਕੇ ਹੀ ਇੱਥੇ ਪਹੁੰਚਣਾ ਜੀ।
ਬਹੁਤ ਧੰਨਵਾਦ ਜੀ। ਤੇ ਦਵਿੰਦਰ ਜੀ, ਤੁਸੀਂ ਆਪਣਾ ਵੀ ਡਿਟੇਲ ਦੇ ਦਿਓ।
ਹਾਂਜੀ, ਮੇਰਾ ਨੰਬਰ ਹੈ ਜੀ 9592007613, 9592007613। ਬਾਕੀ ਨੰਬਰ ਫਲੈਸ਼ ਹੋ ਰਿਹਾ ਸਕਰੀਨ 'ਤੇ। ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਇਹੀ ਗੱਲ ਕਹੀ ਸੀ ਵੀ ਜਦੋਂ ਵੀ ਤੁਸੀਂ ਆਉਣਾ, ਕਾਲ ਕਰਕੇ ਪਲੀਜ਼ ਆਈਓ ਜੀ। ਧੰਨਵਾਦ।
ਬਹੁਤ ਸ਼ੁਕਰੀਆ। ਤੇ ਆਪਾਂ ਨੇ ਅੱਜ ਜਾਣਿਆ ਭਜਨ ਜੀ ਤੇ ਦਵਿੰਦਰ ਜੀ, ਇਹਨਾਂ ਦੋਨਾਂ ਤੋਂ ਆਪਾਂ ਨੇ ਜਾਣਿਆ pain ਜਿਹੜੀ ਮੈਨੇਜਮੈਂਟ ਦਾ ਉਹ ਫੰਡਾ ਕੀ ਹੈ, ਦਰਦ ਸਾਡੇ ਸਰੀਰ ਦੇ ਵਿੱਚ ਕਿਉਂ ਹੋ ਰਹੇ ਨੇ, ਉਹਦੇ ਪਿੱਛੇ ਦੇ ਕੀ ਕਾਰਨ ਨੇ, ਪੁਰਾਣੇ ਦਰਦ ਕਿੱਦਾਂ ਦੇ ਹੁੰਦੇ ਨੇ, ਇੱਕ ਦਰਦ ਹੋਰ ਵੀ ਹੁੰਦਾ, ਕੌਕਸਿਕਸ ਦਾ ਦਰਦ। ਉਹ ਜਦੋਂ ਇਨਸਾਨ ਆਪਣੀ ਪੂੰਛ ਦੇ ਭਾਰ, ਪੂੰਛ ਦੀ ਰੀੜ੍ਹ ਦੀ ਹੱਡੀ ਦੇ ਨੀਚੇ ਜਿਹੜੀ ਟੇਲ ਬੋਨ ਹੁੰਦੀ ਹੈ, ਉਸ ਦੇ ਭਾਰ ਜਦੋਂ ਗਿਰ ਜਾਂਦਾ ਤਾਂ ਉਹ ਹੱਡੀ ਜਾਂ ਤਾਂ ਭੁਰ ਜਾਂਦੀ ਹੈ ਜਾਂ ਸੁੱਜ ਜਾਂਦੀ ਹੈ ਜਾਂ ਉੱਥੇ ਕੋਈ ਪ੍ਰੋਬਲਮ ਆ ਜਾਂਦੀ ਹੈ, ਉਹਦੇ ਕਰਕੇ ਉਹ ਦਰਦ ਅਸਹਿ ਤੇ ਅਕਹਿ ਦਰਦ ਉਹ ਵੀ ਹੁੰਦਾ। ਉਹਦੇ ਵਿੱਚ ਵੀ ਇਹ ਜਿਹੜੀਆਂ ਤਿੰਨੋਂ ਚੀਜ਼ਾਂ ਜਿਹੜੀਆਂ ਨੇ ਉਹ ਕੰਮ ਕਰਦੀਆਂ ਨੇ, ਕਿਉਂਕਿ ਜੁਆਇੰਟ ਜਿਹੜਾ ਰਿਲੀਫ ਹੈਗਾ ਉਹਦੇ ਵਿੱਚ ਕਿਤੇ ਨਾ ਕਿਤੇ ਕੁਝ ਅਜਿਹੀਆਂ ਚੀਜ਼ਾਂ ਪਾਈਆਂ ਨੇ ਜਿਹੜੀਆਂ ਹੱਡੀ ਨੂੰ ਵੀ ਰਿਪੇਅਰ ਕਰਨ ਦੇ ਵਿੱਚ ਕੰਮ ਕਰਦੀਆਂ ਹੈਗੀਆਂ ਨੇ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਵੀਡੀਓ ਜ਼ਰੂਰ ਦੇਖੇਗਾ। ਕਿਸੇ ਇੱਕ ਨੂੰ ਵੀ ਜੇਕਰ ਇਹ ਵੀਡੀਓ ਦੇਖ ਕੇ ਫਾਇਦਾ ਹੋਇਆ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ NEWS ASIA PUNJABI, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।